ਅਸਲਾਮੁ ਅਲੈਕੁਮ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਬਕਾਲਾ ਹੋਏ ਵੱਡੇ ਇਕੱਠ 'ਚ ਭਾਈ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਬਾਪੂ ਤਰਸੇਮ ਸਿੰਘ ਨੇ ਕੀਤੇ ਉਹਦੇ ਵਿੱਚ ਵੱਡੇ ਐਲਾਨਾਤ। ਕੀ ਐਲਾਨਾਤ ਕੀਤੇ ਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਰੂਪਰੇਖਾ ਤਿਆਰ ਕੀਤੀ ਹੈ।
ਬਹੁਤ ਪਹਿਲੀ ਗੱਲ ਤਾਂ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਆਪ ਮੁਹਾਰੇ ਸੰਗਤ ਆਈ ਹੈ। ਅਸੀਂ ਕਿਸੇ ਨੂੰ ਕੋਈ ਸਾਧਨ ਨਹੀਂ ਦਿੱਤਾ, ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰਦੀਪ ਸਿੰਘ ਖਹਿਰਾ ਨੇ।
ਕਿਹਦੇ ਬਾਰੇ?
ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਸਾਥੀ।
ਨਹੀਂ, ਬੰਦੀ ਸਿੰਘ ਹੀ ਹੈ ਉਹ ਵੀ ਤਾਂ ਬਿਨਾਂ ਕਿਸੇ ਗੱਲ ਤੋਂ ਅੰਦਰ ਕੀਤਾ ਹੈ। ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ, ਕੋਈ ਬੰਦੂਕ, ਕੋਈ ਗੋਲੀ, ਕੋਈ ਐਮੂਨੇਸ਼ਨ, ਕੋਈ ਉਹਦੇ ਫੋਨ ਚੋਂ ਕਿਸੇ ਐਸੇ ਕੰਟਰੀ ਨਾਲ ਲਿੰਕ, ਕੁਛ ਤਾਂ ਦੱਸੋ ਬਈ ਉਹਦੇ ਕੋਲੋਂ ਕੀ ਬਰਾਮਦ ਹੋਇਆ ਹੈ। ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ, ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰਨੀ ਨਸ਼ੇ ਨਾਲ। ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਹੈ, ਨਸ਼ੇ ਛਡਾਉਂਦਾ ਹੈ, ਗੁਰੂ ਦੇ ਲੜ ਲਾਉਂਦਾ ਹੈ, ਅੰਮ੍ਰਿਤ ਛਕਾਉਂਦਾ ਹੈ। ਇਹੀ ਗੱਲ ਬਸ ਸਰਕਾਰ ਨੂੰ ਚੁੱਭਦੀ ਹੈ। ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜੀ ਮੈਂ ਨਹੀਂ ਇੱਕ ਅੰਮ੍ਰਿਤ ਛਕਾਉਂਦਾ, ਜਦੇ ਸਰਕਾਰ ਛੱਡ ਦੂਗੀ। ਗੱਲ ਵਿੱਚ ਕੁਝ ਵੀ ਨਹੀਂ ਹੈ। ਮੈਂ ਇਹ ਗੱਲ ਸਮਝੌਤੇ ਵਾਲੀ ਗੱਲ ਇਹ ਕਹਿ ਰਿਹਾ ਵੀ ਕਹਿ ਦੇਵੇ ਉਹ ਜੀ ਮੈਂ ਨਹੀਂ ਪ੍ਰਚਾਰ ਕਰਦਾ ਸਿੱਖੀ ਦਾ, ਉਦੋਂ ਹੀ ਛੱਡ ਦੂਗੀ। ਸਿਰਫ ਅੰਮ੍ਰਿਤਪਾਲ ਦੀ ਜਿਹੜੀ ਸਿੱਖੀ ਦਾ ਪ੍ਰਚਾਰ ਕਰਨਾ ਹੈ, ਨਸ਼ੇ ਛਡਾਉਣਾ, ਇਹੀ ਗੱਲ ਸਰਕਾਰ ਨੂੰ ਚਾਹੁੰਦੀ। ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ, ਹੁਣ ਟੀਕਿਆਂ ਨਾਲ ਮਰਨ। ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ, ਉਹ ਹੁਣ ਟੀਕਿਆਂ ਨਾਲ ਮਰਨ, ਨਸ਼ਿਆਂ ਨਾਲ ਮਰਨ। ਸਰਕਾਰ ਇਹ ਚਾਹੁੰਦੀ ਹੈ ਬਸ।
ਪੰਜਾਬ 'ਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ, ਕੁਝ ਹਲਕਿਆਂ 'ਚ ਕੀ?
ਕੋਈ ਹਲੇ ਡੇਟ ਨਹੀਂ ਆਈ ਜੀ ਉਹਦੀ। ਜਦ ਡੇਟ ਆਊਗੀ ਫੇਰ ਦੇਖਾਂਗੇ।
ਤੁਸੀਂ ਆਪਣੇ ਉਮੀਦਵਾਰ ਐਲਾਨ ਆਪਣੇ ਆਜ਼ਾਦ ਉਮੀਦਵਾਰ ਬਣਾਉਣਗੇ।
ਜਦੋਂ ਡੇਟ ਆਊਗੀ ਫੇਰ ਦੇਖਾਂਗੇ। ਜਦੋਂ ਡੇਟ ਆਊਗੀ ਉਸ ਤੋਂ ਬਾਅਦ ਦੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੁਰਸਾਚਲ ਲਾਦੋਰੇ ਦੇ ਦਿਵਸ ਤੇ ਬਹੁਤ ਸੰਗਤਾਂ ਦਾ ਪੰਥਕ ਇਕੱਠ ਸੀਗਾ। ਉਹਦੇ 'ਚ ਕੁਝ ਵਿਚਾਰਾਂ ਕੀਤੀਆਂ ਗਈਆਂ, ਕੁਝ ਮਤੇ ਪਾਸ ਕੀਤੇ ਗਏ ਤੇ ਇਸ ਕਰਕੇ ਅਸੀਂ ਸੰਗਤਾਂ ਦਾ ਦੂਰੋਂ ਨੇੜੇ ਚੱਲ ਕੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਦਾ ਕੋਟ ਸ਼ੁਕਰ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਲਈ ਅਸੀਂ ਜੋ ਪ੍ਰੋਗਰਾਮ ਦੱਸ ਹੀ ਦਿੱਤਾ ਕਿ ਜੇ ਸਰਕਾਰ ਇੰਨੀ ਤਰੀਕ ਤੱਕ ਨਹੀਂ ਕੋਈ ਇਹਨਾਂ ਮਸਲਿਆਂ ਤੇ ਕੋਈ ਗੌਰ ਕਰਦੀ ਤੇ ਫਿਰ ਅਸੀਂ ਕੋਈ ਅਕਾਲ ਤਖਤ ਤੋਂ ਅਰਦਾਸ ਕਰਕੇ ਕੋਈ ਅੱਗੇ ਸੰਘਰਸ਼ ਕਰਾਂਗੇ।
ਕੀ ਮਤੇ ਪਾਸ ਕੀਤੇ ਗਏ ਨੇ?
ਇਹ ਮਤੇ ਤੁਹਾਨੂੰ ਦੱਸ ਦਿੱਤੇ ਗਏ, ਹੁਣ ਮੈਨੂੰ ਵੀ ਵੈਸੇ ਯਾਦ ਨਹੀਂ ਕਿ ਜੋ ਬੇਅਦਬੀ ਦਾ ਮਸਲਾ, ਨਸ਼ਿਆਂ ਦੇ ਮਾਮਲੇ ਆ, ਜੋ ਸਾਡੇ ਪੰਜਾਬ ਨਾਲ ਹੋਇਆ ਨਾ
ਅੰਮ੍ਰਿਤਪਾਲ ਨਾ ਛੱਡਿਆ ਗਿਆ ਤਾਂ ਅਸੀਂ ਫਿਰ ਅੱਗੇ ਸੰਘਰਸ਼ ਕਰਾਂਗੇ।
ਉਹਦੇ 'ਚ ਸਾਡੇ ਕੋਲ ਜੇ ਮਹੀਨਾ ਡੇਢ ਮਹੀਨਾ ਟਾਈਮ ਹੈਗਾ, ਅਸੀਂ ਸਾਰਿਆਂ ਨਾਲ ਸਲਾਹ ਗਿਣਤੀ ਕਰਕੇ ਉਹਦੀ ਕੋਈ ਰੂਪਰੇਖਾ ਤੈਅ ਕਰਾਂਗੇ। ਪਰ ਕੋਈ ਸਾਰੀਆਂ ਕਿਸਾਨ ਜਥੇਬੰਦੀਆਂ, ਹੋਰ ਜਿਹੜੀਆਂ ਆਪਣੇ ਜੋ ਦੂਜੇ ਬੇਅਦਬੀ ਦੇ ਮਾਮਲੇ ਜਿਹੜੀਆਂ ਹੋਰ ਜਥੇਬੰਦੀਆਂ, ਸਾਰਿਆਂ ਨੂੰ ਨਾਲ ਲੈ ਕੇ ਕੋਈ ਸਾਂਝਾ ਪ੍ਰੋਗਰਾਮ ਬਣਾ ਕੇ ਕੋਈ ਇੱਕ ਮੋਰਚੇ ਤੇ ਲੜ ਕੇ ਅਸੀਂ ਸਾਰਿਆਂ ਨੂੰ ਜੋ ਕੋਈ ਸਰਕਾਰ ਨੂੰ ਦਬਾ ਸਕੀਏ, ਇਨਸਾਫ ਦੇ ਸਕੀਏ। ਇਹ ਤੇ ਜੀ ਸਰਕਾਰ ਦੀ ਹੁਣ ਸਰਾਸਰ ਧੱਕੇਸ਼ਾਹੀ ਹੈ ਤੇ ਹੁਣ ਲੋਕਾਂ ਦੇ ਕੰਮ ਤੇ ਹੁਣ ਉਹ ਆਉਣਗੇ, ਉਹਨਾਂ ਦੇ ਸਾਈਨਾਂ ਨਾਲ ਜਾਂ ਉਹਨਾਂ ਦੇ ਉੱਥੇ ਪਾਰਲੀਮੈਂਟ 'ਚ ਹਾਜ਼ਰੀ ਭਰਨ ਨਾਲ ਹੀ ਹੋ ਸਕਦੇ ਹਨ। ਤੇ ਇਹ ਤੇ ਮੇਰੇ ਖਿਆਲ ਹੈ ਕਿ ਇਹ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ। ਲੋਕਤੰਤਰ 'ਚ ਲੋਕਤੰਤਰ ਦਾ ਜਿਹੜਾ ਦਿਨ ਰਾਤ ਜਾਪ ਕਰਨ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ। ਇਹ ਜੀ ਵੋਟਾਂ ਜੇ ਕੀ ਬਹੁਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੀਡੀਆ ਥਰੂ ਵੀ ਵੋਟਾਂ ਬਹੁਤ ਘੱਟ ਪਈਆਂ। ਉਹਦੇ ਵਾਸਤੇ ਜਿਹੜਾ ਸਮਾਂ ਰਹਿੰਦਾ ਵਾ 16 ਸਤੰਬਰ ਤੱਕ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਪਿੰਡਾਂ 'ਚ ਜਾਈਏ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਦਾ ਸਹਿਯੋਗ ਲੈ ਕੇ ਅਸੀਂ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੀਏ। ਉਦੋਂ ਬਾਅਦ 'ਚ ਅਸੀਂ ਇੱਕ ਵਿਚਰਦਿਆਂ ਵਿਚਰਦਿਆਂ ਸਾਰੀਆਂ ਪੰਥਕ ਜਥੇਬੰਦੀਆਂ ਜਾਂ ਸਿਰਦ ਉਮੀਦਵਾਰ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਜਿਹੜਾ ਕੋਈ ਯੋਗ ਉਮੀਦਵਾਰ ਹੋਊਗਾ, ਜਿਹੜਾ ਪੰਥ ਪ੍ਰਸਤ ਕੌਮ ਨੂੰ ਅੱਗੇ ਲੈ ਕੇ ਜਾਣ ਵਾਲਾ ਹੋਊਗਾ, ਜਿਹੜਾ ਸਹੀ ਡਿਊਟੀ ਸੰਭਾਲ ਸਕਦਾ ਹੋਊਗਾ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ।
20 ਅਕਤੂਬਰ ਨੂੰ ਲੈ ਕੇ ਜਿਹੜਾ ਵਾ ਇੱਕ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ ਕਿ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ 20 ਅਕਤੂਬਰ ਨੂੰ ਵੱਡਾ ਸੰਘਰਸ਼ ਜਿਹੜਾ ਵਾ ਉਹ ਵਿੱਢਿਆ ਜਾਵੇਗਾ। ਕਿਸ ਤਰ੍ਹਾਂ ਵੱਡਾ ਸੰਘਰਸ਼, ਕਿਸ ਰੂਪ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਵਿੱਢਿਆ ਜਾਵੇਗਾ?
ਇਹ ਹੀ ਹੈ ਨਾ, ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ, ਦੂਜੇ ਧਾਰਮਿਕ ਜਥੇਬੰਦੀਆਂ ਨਾਲ ਕੋਈ ਸਲਾਹ ਕੀਤੀ ਕਰਕੇ ਫਿਰ ਉਹਦੇ ਚ ਵਿਚਾਰ ਕਰਕੇ ਕੋਈ ਵੱਡਾ ਤਕੜਾ ਕੋਈ ਜਿਹੜਾ ਕੋਈ ਇਹੋ ਜਿਹਾ ਜਿਹੜਾ ਸਰਕਾਰ ਤੇ ਕੋਈ ਦਬਾਅ ਪਾਇਆ ਜਾ ਸਕੇ, ਕੋਈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਵਾ ਜਾਂ ਕੋਈ ਇਹਨਾਂ ਮੰਤਰੀਆਂ ਨੂੰ ਘੇਰਨਾ ਵਾ,
ਕੋਈ ਰੇਲ ਰੋਕਾਂਗੇ, ਕੁਝ ਹਾਈਵੇ ਰੋਕਾਂਗੇ ਫਿਰ।
ਕੋਈ ਇਹੋ ਜਿਹੀਆਂ ਚੀਜ਼ਾਂ ਕਰਾਂਗੇ।
19 ਅਗਸਤ ਨੂੰ ਬਾਬਾ ਬਕਾਲਾ ਇਕੱਠ ਹੋਇਆ। ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਉਸ 'ਚ ਸ਼ਿਰਕਤ ਕੀਤੀ ਔਰ ਉਸ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਅੰਮ੍ਰਿਤਪਾਲ ਦੇ ਬਾਪੂ ਤਰਸੇਮ ਸਿੰਘ ਨੇ ਵੱਡੇ ਐਲਾਨਾਤ ਕੀਤੇ ਔਰ ਉਹਨਾਂ ਚੀਜ਼ਾਂ ਦਾ ਖੁਲਾਸਾ ਕੀਤਾ ਜਿਸ ਦੀ ਬੇਸ ਤੇ ਭਾਈ ਅੰਮ੍ਰਿਤਪਾਲ ਤੇ NSA ਲੱਗੀ ਹੈ ਔਰ ਬੰਦੀ ਸਿੰਘਾਂ ਨੂੰ ਹਜੇ ਤੱਕ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ, ਕਿਉਂਕਿ ਉਹ ਜਿਹੜੀਆਂ ਮੰਗਾਂ ਉਹਨਾਂ ਨੇ ਰੱਖੀਆਂ ਸੀਗੀਆਂ ਜਾਂ ਹਕੂਮਤ ਕੋਲ ਉਹ ਜਿਸ ਚੀਜ਼ ਦਾ ਮੁਤਾਲਬਾ ਕਰਨ ਡਏ ਸੀਗੇ, ਅਗਰ ਉਸ ਤੋਂ ਪਿੱਛੇ ਹਟ ਜਾਂਦੇ ਆ ਤੇ ਉਹਨਾਂ ਦੇ ਗੁਨਾਹ ਤੇ ਕੋਈ ਵੀ ਨਹੀਂ ਹੈਗੇ। ਭਾਈ ਅੰਮ੍ਰਿਤਪਾਲ, ਜਿਨ੍ਹਾਂ ਨੂੰ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਜਿਹੜੇ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ MP ਵੀ ਨੇ, ਪਰ ਉਹਨਾਂ ਨੂੰ ਹਜੇ ਤੱਕ ਉਸ ਜੇਲ੍ਹ ਚੋਂ ਬਾਹਰ ਨਹੀਂ ਕੱਢਿਆ ਗਿਆ, ਬਲਕਿ ਉਹਨਾਂ ਦਾ NSA ਜਿਹੜਾ ਕਿ ਖਤਮ ਵੀ ਹੋ ਗਿਆ, ਉਸ ਨੂੰ ਇੱਕ ਸਾਲ ਵਾਸਤੇ ਹੋਰ ਵਧਾ ਦਿੱਤਾ ਗਿਆ ਹੈਗਾ ਵਾ। ਉਹਦੀ ਵਜ੍ਹਾ ਇਹ ਹੈ ਕਿ ਭਾਈ ਅੰਮ੍ਰਿਤਪਾਲ ਲੋਕਾਂ ਨੂੰ ਅੰਮ੍ਰਿਤ ਚਖਾਉਂਦਾ ਜ਼ਰੂਰ ਸੀਗਾ, ਲੇਕਿਨ ਇਸ ਅੰਮ੍ਰਿਤ ਚਖਾਉਣ ਨਾਲ ਸਰਕਾਰ ਨੂੰ ਕੋਈ ਮਸਲਾ ਨਹੀਂ ਸੀਗਾ। ਮਸਲਾ ਸੀਗਾ ਕਿ ਉਹ ਜਿਹੜੇ ਸਿੱਖਾਂ ਦੇ ਹੱਕ ਦੀ ਗੱਲ ਕਰਦਾ ਸੀਗਾ, ਪੰਜਾਬ ਦੀ ਗੱਲ ਕਰਦਾ ਸੀਗਾ, ਖਾਲਿਸਤਾਨ ਦੀ ਗੱਲ ਕਰਦਾ ਸੀਗਾ।
ਸਿੱਖਾਂ ਦੇ ਤਹੱਫ਼ੁਜ਼ ਦੀ ਗੱਲ ਕਰਦਾ ਸੀਗਾ। ਇਹ ਗੱਲਾਂ ਜਿਹੜੀਆਂ ਸਰਕਾਰ ਨੂੰ ਚੁੱਭਦੀਆਂ ਸੀਗੀਆਂ, ਇਸ ਵਜ੍ਹਾ ਤੋਂ ਉਹਨਾਂ ਨੇ ਇਹ NSA act ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈਗਾ ਵਾ, ਜਦ ਕਿ ਕੋਈ ਵੀ ਠੋਸ ਸਬੂਤ ਨਹੀਂ ਉਹਨਾਂ ਦੇ ਖਿਲਾਫ ਲੱਭਾ, ਨਾ ਮੋਬਾਈਲ 'ਚੋਂ ਕੋਈ ਮਿਲਿਆ, ਨਾ ਕੋਈ ਉਹਨਾਂ ਦੇ ਕਨੈਕਸ਼ਨ ਕਿਸੇ ਬਾਹਰ ਵਾਲੇ ਮੁਲਕਾਂ ਨਾਲ, ਐਸੇ ਮੁਲਕਾਂ ਨਾਲ ਜਿਹੜੇ ਕਿ ਹਿੰਦੁਸਤਾਨ ਦੇ ਵਿਰੋਧ ਦੇ ਵਿੱਚ ਹੈਗੇ ਨੇ ਜਾਂ ਹਿੰਦੁਸਤਾਨ ਦੇ ਮੁਖਾਲਿਫ ਨੇ, ਉਹਨਾਂ 'ਚੋਂ ਮਿਲੇ ਨੇ। ਨਾ ਕੋਈ ਹਥਿਆਰਾਂ ਦੀ ਸਮਗਲਿੰਗ ਕਰਦੇ ਸੀ, ਨਾ ਕੋਈ ਨਸ਼ੇ ਦੀ ਸਮਗਲਿੰਗ ਕਰਦੇ ਸੀਗੇ, ਬਲਕਿ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਉਹਨਾਂ ਦੇ ਰਾਈਟਸ ਦੱਸਦੇ ਸੀਗੇ ਕਿ ਆਹ ਤੁਹਾਡੇ ਹੱਕ ਹਕੂਕ ਹੈ, ਇਹਦੀ ਸਾਨੂੰ ਮੰਗ ਕਰਨੀ ਚਾਹੀਦੀ ਹੈ, ਸਾਨੂੰ ਇਸ ਆਜ਼ਾਦ ਮੁਲਕ ਦੇ ਵਿੱਚ ਉਹ ਮਿਲਣੇ ਚਾਹੀਦੇ ਹੈਗੇ ਆ, ਕਿਉਂਕਿ ਅਸੀਂ ਵੀ ਇਹਦੇ ਰਹਿਣ ਵਾਲੇ ਹੈਗੇ ਹਾਂ ਔਰ ਅਸੀਂ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਵਾ ਇਸ ਮੁਲਕ ਦੀ ਆਜ਼ਾਦੀ ਵਿੱਚ। 90% ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਔਰ ਅੱਜ ਸਿੱਖ ਕੌਮ ਲਈ ਉਹਨਾਂ ਦੇ ਹੱਕ ਹਕੂਕ ਨਹੀਂ ਮਿਲਣ ਡਏ ਹੈਗੇ। ਸੰਤ ਜਰਨੈਲ ਭਿੰਡਰਾਂ ਵਾਲੇ ਵੀ ਤੇ ਇਹੀ ਗੱਲਾਂ ਕਰਦੇ ਸੀਗੇ। ਇਹੀ ਵਜ੍ਹਾ ਹੈ ਕਿ ਉਹਨਾਂ ਦੇ ਖਿਲਾਫ ਵੀ ਉਸ ਟਾਈਮ ਬਲੂ ਸਟਾਰ ਆਪਰੇਸ਼ਨ ਦੇ ਨਾਂ ਤੋਂ ਆਪਰੇਸ਼ਨ ਕੀਤਾ ਗਿਆ ਸੀ, ਜਿਹਦੇ ਵਿੱਚ ਸਿੱਖਾਂ ਦਾ ਸਰੇਆਮ ਕਤਲੇਆਮ ਕੀਤਾ ਗਿਆ, ਉਹਨਾਂ ਦੀ ਨਸਲ ਕੁਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਗਈ। ਅਗਰ ਸੰਤ ਜਰਨੈਲ ਭਿੰਡਰਾਂ ਵਾਲੇ ਆਪਣੇ ਉਸ ਮੁਤਾਲਬੇ ਤੋਂ ਪਿੱਛੇ ਹਟ ਜਾਂਦੇ ਜਿਹੜਾ ਕਿ ਉਹ ਸਿੱਖਾਂ ਵਾਸਤੇ ਕਰਨ ਡਏ ਸੀ, ਉਹਨਾਂ ਦੇ ਹੱਕ ਲਈ ਕਰਨ ਡਏ ਸੀਗੇ, ਉਹ ਕੋਈ ਖਾਲਿਸਤਾਨ ਦੀ ਮੰਗ ਨਹੀਂ ਸੀ ਕਰਨ ਡਏ ਹੈਗੇ, ਬਲਕਿ ਇਹ ਕਹਿ ਰਹੇ ਸੀ ਕਿ ਜਿਸ ਤਰ੍ਹਾਂ ਬਾਕੀ ਕੌਮਾਂ ਨੂੰ ਉਹਨਾਂ ਦੇ ਹੱਕ ਹਕੂਕ ਦਿੱਤੇ ਜਾਂਦੇ ਹੈਗੇ, ਇਸੇ ਤਰ੍ਹਾਂ ਸਿੱਖਾਂ ਨੂੰ ਵੀ ਮਿਲਣੇ ਚਾਹੀਦੇ ਹੈਗੇ, ਉਹ ਇਸ ਮੁਲਕ ਦੇ ਰਹਿਣ ਵਾਲੇ ਬਸ਼ਿੰਦੇ ਹੈਗੇ। ਅਗਰ ਉਹ ਇਸ ਮੁਤਾਲਬੇ ਤੋਂ ਪਿੱਛੇ ਹਟ ਜਾਂਦੇ, ਉਹਨਾਂ ਦੀ ਜਿਹੜਾ ਹਕੂਮਤ ਜੋ ਚਾਹੁੰਦੀ ਸੀਗੀ ਉਹ ਕਰ ਲੈਂਦੇ, ਤੇ ਉਹਨਾਂ ਦੇ ਖਿਲਾਫ ਇਹ ਆਪਰੇਸ਼ਨ ਕਦੀ ਵੀ ਨਹੀਂ ਹੁੰਦਾ। ਔਰ ਇਹੀ ਵਜ੍ਹਾ ਹੈ ਕਿ ਭਾਈ ਅੰਮ੍ਰਿਤਪਾਲ ਵੀ ਹਜੇ ਤੱਕ ਬੰਦ ਹੈਗਾ ਵਾ, ਕਿਉਂਕਿ ਉਹਨਾਂ ਨੇ ਵੀ ਆਪਣੇ ਜਿਹੜੇ ਮੁਤਾਲਬੇ ਹਕੂਮਤ ਅੱਗੇ ਰੱਖੇ, ਉਸ ਤੋਂ ਪਿੱਛੇ ਨਹੀਂ ਹਟੇ। ਅਗਰ ਉਹ ਅੱਜ ਹਕੂਮਤ ਦੀ ਗੱਲ ਮੰਨ ਲੈਣ, ਜੋ ਹਕੂਮਤ ਕਹਿੰਦੀ ਹੈ ਕਿ ਤੂੰ ਇਹ ਮੁਤਾਲਬੇ ਨਾ ਕਰ, ਤੇ ਲੈ ਭਾਈ ਅੰਮ੍ਰਿਤਪਾਲ ਦੂਸਰੇ ਦਿਨ ਹੀ ਜੇਲ੍ਹ ਚੋਂ ਬਾਹਰ ਵੀ ਆ ਜਾਣ, ਉਹਨਾਂ ਨੂੰ ਅਹੁਦੇ ਵੀ ਮਿਲ ਜਾਣ ਔਰ ਉਹੀ ਸਰਕਾਰ ਜਿਹੜੀ ਕਿ ਉਹਨਾਂ ਦੇ ਵਿਰੋਧ 'ਚ ਖੜ੍ਹੀ ਆ, ਉਹ ਉਹਨਾਂ ਦੇ ਹੱਕ 'ਚ ਆ ਜਾਵੇ ਔਰ ਲੋਕਾਂ ਨੂੰ ਵੀ ਉਹਨਾਂ ਦੇ ਹੱਕ ਤੇ ਲਿਆਉਣ ਤੇ ਮਜਬੂਰ ਕਰ ਦੇਵੇ। ਵਜ੍ਹਾ ਹੈ ਕਿ ਹਜੇ ਤੱਕ ਉਹਨਾਂ ਤੇ NSA act ਨਹੀਂ ਹਟਣ ਡਈ ਹੈਗੀ, ਕਿਉਂਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਬਹੁਤ ਜ਼ਿਆਦਾ ਖੌਫਜ਼ਦਾ ਹੈਗੀ ਆ ਭਾਈ ਅੰਮ੍ਰਿਤਪਾਲ ਤੋਂ, ਕਿਉਂਕਿ ਨੌਜਵਾਨਾਂ ਦੀ ਇੱਕ ਵੱਡੀ ਤਾਦਾਦ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਨੂੰ ਪਸੰਦ ਕਰਦੀ ਹੈ, ਨਾ ਸਿਰਫ ਪਸੰਦ ਕਰਦੀ ਹੈ ਬਲਕਿ ਉਹਨਾਂ ਦੀਆਂ ਗੱਲਾਂ ਤੇ ਅਮਲ ਵੀ ਕਰਦੀ ਹੈਗੀ ਆ। ਔਰ ਉਹਨਾਂ ਨੂੰ ਇਹ ਡਰ ਹੈਗਾ ਹੈ ਕਿ ਕਿਤੇ ਇਹ ਬਾਹਰ ਆ ਕੇ ਆਪਣੀ ਇਹ ਜਿਹੜੀ ਗਿਣਤੀ ਹੈ ਵਧਾ ਨਾ ਲਵੇ ਔਰ ਅਗਲਾ CM ਜਿਹੜਾ ਵਾ ਪੰਜਾਬ ਦਾ ਭਾਈ ਅੰਮ੍ਰਿਤਪਾਲ ਨਾ ਬਣ ਜਾਏ। ਇਸ ਡਰ ਤੋਂ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਦੇ ਥੱਲੇ ਲੱਗੀ ਹੈ ਕਿ ਸਾਡੀ ਜਿਹੜੀਆਂ ਕੁਰਸੀਆਂ ਉਹ ਨਾ ਕਿਤੇ ਚੱਲ ਜਾਣ। ਜਿਸ ਤਰ੍ਹਾਂ ਕਿ ਉਸ ਬਕਾਲਾ ਇਕੱਠ ਦੇ ਵਿੱਚ ਨਵਦੀਪ ਸਿੰਘ ਨੇ ਵੀ ਕਿਹਾ ਸੀਗਾ ਕਿ ਸਾਡੇ ਬਹੁਤ ਸਾਰੇ ਆਗੂ ਐਸੇ ਆ ਕਿ ਅਗਰ ਉਹ ਇੱਕ ਕਾਲ ਦੇਣ ਤੇ ਲੋਕਾਂ ਦੀ ਇੱਕ ਵੱਡੀ ਤਾਦਾਦ ਜਿਹੜੀ ਹੈ, ਸੰਗਤਾਂ ਦੀ ਵੱਡੀ ਤਾਦਾਦ ਜਿਹੜੀ ਹੈ ਇਕੱਠੀ ਹੋ ਸਕਦੀ ਹੈਗੀ, ਅਸੀਂ ਇੱਕ ਪੇਜ ਤੇ ਆ ਸਕਦੇ ਹੈਗੇ ਹਾਂ। ਪਰ ਕੀ ਮਸਲਾ ਹੈ ਕਿ ਉਹ ਸਰਕਾਰ ਦੇ ਥੱਲੇ ਲੱਗੇ ਹੋਏ, ਉਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਹੈ, ਉਹ ਕੁਰਬਾਨੀਆਂ ਦੇਣ ਤੋਂ ਡਰਦੇ, ਉਹ ਜੇਲ੍ਹਾਂ ਤੋਂ ਜਾਣ ਤੋਂ ਡਰਦੇ ਹੈਗੇ ਆ। ਉਹਨਾਂ ਨੂੰ ਮਾਲੋ ਧਨ ਦੌਲਤ ਪਿਆਰਾ ਹੈਗਾ। ਇਹੀ ਵਜ੍ਹਾ ਹੈ ਕਿ ਉਹ ਸਿਰਫ ਨਾਂ ਦੇ ਸਿੱਖ ਹੈਗੇ ਆ, ਸਿੱਖ ਪੰਥ 'ਚ ਜਾਂ ਸਿੱਖ ਕੌਮ ਦੀ ਬਿਹਤਰੀ ਲਈ ਉਹ ਕੋਈ ਕਿਰਦਾਰ ਅਦਾ ਨਹੀਂ ਕਰਦੇ ਹੈਗੇ। ਔਰ ਬਾਪੂ ਤਰਸੇਮ ਸਿੰਘ ਨੇ ਇਹ ਵੀ ਕਿਹਾ ਕਿ ਅਗਰ ਸਾਡੇ ਇਹ ਮੁਤਾਲਬੇ ਨਾ ਮੰਨੇ ਗਏ, ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਗਿਆ, ਅੰਮ੍ਰਿਤਪਾਲ ਨੂੰ ਰਿਹਾ ਨਾ ਕੀਤਾ ਗਿਆ ਤੇ ਨਾਲੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਸ ਦੇ ਬਾਰੇ ਕੋਈ ਕਾਇਦੇ ਕਾਨੂੰਨ ਨਾ ਬਣਾਏ ਗਏ, ਤੇ ਅਸੀਂ ਫਿਰ ਐਲਾਨੇ ਜੰਗ ਕਰ ਦੇਵਾਂਗੇ ਔਰ ਜੋ ਸਾਡੇ ਕੋਲ ਹੋਏਗਾ ਅਸੀਂ ਉਹ ਕਰਾਂਗੇ। ਅਸੀਂ ਆਪਣੇ ਇਹ ਮੁਤਾਲਬੇ ਹੁਣ ਮਨਵਾ ਕੇ ਰਹਿਣੇ ਹੈਗੇ ਆ। ਅਸੀਂ ਹਕੂਮਤ ਦੀ ਧੱਕਾਸ਼ਾਹੀ ਹੁਣ ਚੱਲਣ ਨਹੀਂ ਦੇਣੀ ਹੈਗੀ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।